ਫੈਕਟਰੀ ਆ। ਅਸੀਂ ਪਿੰਡ ਅੱਜ ਖੜੇ ਆ ਕਿਉਂਕਿ ਅਸੀਂ ਲੁਧਿਆਣੇ ਦੇ ਪਿੰਡਾਂ 'ਚ ਅੱਜ ਅਸੀਂ ਬੋਲਣ ਆਏ ਸੀਗੇ। ਅਸੀਂ ਪਿੰਡ ਬੱਲੋਕੇ ਤੇ ਵਾਰਨਹਾੜਾ, ਇਹ ਪਿੰਡਾਂ ਦੇ ਵਿਚਾਲੇ ਖੜੇ, ਜਿੱਥੇ ਫੈਕਟਰੀ ਦਿੱਤੀ ਆ। ਕੁਦਰਤੀ ਅਸੀਂ ਪਿੰਡਾਂ 'ਚ ਅੱਜ ਬੋਲਣ ਆਏ ਆ ਵੀ ਆਪਣਾ ਪਰਸੋਂ ਇਕੱਠ ਆ ਲੁਧਿਆਣੇ ਆ ਆਪਣਾ ਜਿਹੜਾ ਵੇਰਕਾ ਪਲਾਂਟ ਦੇ ਕੋਲੇ। ਆਹ ਦੇਖੋ, ਆਹ ਫੈਕਟਰੀ ਦੇ ਵਿੱਚੋਂ ਦੇਖੋ ਆਹ ਜਿਵੇਂ ਕਿਵੇਂ ਝੱਗ ਉੱਠਦੀ ਆ। ਇੱਥੇ ਇੱਥੇ ਖੜ ਕੇ ਨਾ ਐ ਨੱਕ ਨੂੰ ਐ ਚੜਦਾ ਇੱਥੇ ਖੜ ਕੇ। ਤੇ ਆ ਲਗਾਤਾਰ ਤੁਸੀਂ ਦੇਖੋ ਵੀ ਧਰਤੀ ਹੇਠੋਂ ਕਿੰਨਾ ਪਾਣੀ ਨਿਕਲ ਰਿਹਾ ਤੇ ਉਸ ਤੋਂ ਬਾਅਦ ਉਹਨੂੰ ਜ਼ਹਿਰ ਚ ਬਦਲ ਕੇ ਪਤਾ ਨਹੀਂ ਕਿਹੜੇ ਕਿਹੜੇ ਚ ਆ ਮਤਲਬ ਕਿ ਕੈਮੀਕਲ ਆ, ਯੂਰੇਨੀਅਮ, ਪਤਾ ਨਹੀਂ ਕੀ ਕੁਛ ਇਹਦੇ ਚ ਆ ਰਿਹਾ। ਤੇ ਆਹ ਦੇਖੋ ਇੱਧਰ ਸਾਰਾ ਐ ਇੱਥੋਂ ਜਾ ਕੇ ਸਾਰਾ ਇਹ ਬੁੱਢੇ ਦਰਿਆ ਰਾਹੀਂ ਸਤਲੁਜ ਚ ਅੱਗੇ ਜਾ ਕੇ ਪੈ ਜਾਣਾ। ਆਹ ਦੇਖੋ ਕਿਵੇਂ ਝੱਗਾਂ ਬਣਦੀਆਂ ਨੇ, ਕਿਵੇਂ ਆਹ ਜ਼ਹਿਰ ਤੁਸੀਂ ਲਗਾਤਾਰ ਖਾਸ ਤੌਰ ਦੇ ਉੱਤੇ ਲੁਧਿਆਣੇ ਤੋਂ ਲੈ ਕੇ ਤੋਂ ਸ਼ੁਰੂ ਹੋ ਜਾਂਦਾ ਫਿਰੋਜ਼ਪੁਰ, ਉਦੋਂ ਅੱਗੇ ਆਪਣਾ ਮੁਕਤਸਰ, ਫਰੀਦਕੋਟ, ਮੋਗਾ, ਅਬੋਹਰ, ਫਾਜ਼ਿਲਕਾ, ਗਾਹਾਂ ਰਾਜਸਥਾਨ ਤੱਕ ਦੇ ਲੋਕ ਆਹ ਜਿਹੜੀ ਜ਼ਹਿਰ ਲਗਾਤਾਰ ਆਹ ਪੀ ਰਹੇ ਆ। ਦੇਖ ਲਓ, ਆਹ ਤੁਸੀਂ ਆ ਕੇ ਅੱਖੀਂ ਦੇਖੋਗੇ ਮੰਜ਼ਰ ਆ। ਇਹ ਇੱਕ ਫੈਕਟਰੀ ਦਾ ਇੰਨਾ ਪਾਣੀ ਆ ਰਿਹਾ ਇੱਕ ਫੈਕਟਰੀ ਦੇ ਵਿੱਚੋਂ। ਆਹ ਫੈਕਟਰੀ ਦੇ ਸਾਹਮਣੇ ਦਿਖਾ ਦੇ ਬਈ ਓਏ, ਆਹ ਸਾਰੀ ਬਹੁਤ ਵੱਡੀ ਫੈਕਟਰੀ ਹੈ। ਇੱਕ ਫੈਕਟਰੀ ਦੇ ਵਿੱਚੋਂ ਇਹ ਇੰਨੀ ਜ਼ਹਿਰ ਜਿਹੜੀ ਆ ਰਹੀ ਆ ਤੇ ਆਹ ਜ਼ਹਿਰ ਜਿਹੜੀ ਲੋਕਾਂ ਨੂੰ ਕੈਂਸਰ ਆ, ਕਾਲਾ ਪੀਲੀਆ। ਤੇ ਜਿਵੇਂ ਹੁਣ ਅਸੀਂ ਉਹ ਸਾਰਾ ਦੱਖਣੀ ਮਾਲਵੇ ਦੇ ਜਿੰਨੇ ਪਿੰਡ ਘੁੰਮੇ ਆ ਕਿ ਕਿਵੇਂ ਪਿੰਡਾਂ ਦੇ ਵਿੱਚ ਇੱਕ ਸੌ ਬੰਦੇ ਮਗਰ ਕਿਵੇਂ ਅੱਸੀ ਅੱਸੀ ਬੰਦਿਆਂ ਨੂੰ ਜਿਹੜੇ ਉਹ ਆਪਣਾ ਕਾਲਾ ਪੀਲੀਆ ਹੋ ਚੁੱਕਿਆ, ਕਿਵੇਂ ਇੱਕ ਮਹੀਨੇ ਦੇ ਵਿੱਚ ਵੀਹ ਵੀਹ ਕੇਸ ਜਿਹੜੇ ਕੈਂਸਰ ਦੇ ਸਾਹਮਣੇ ਆ ਰਹੇ ਨੇ। ਇਸੇ ਕਰਕੇ ਰਿਪੋਰਟਾਂ ਆ ਰਹੀਆਂ ਵੀ ਦੋ ਹਜ਼ਾਰ ਤੀਹ ਤੱਕ ਜਾਂਦਿਆਂ ਜਾਂਦਿਆਂ ਸੱਤਰ ਪਰਸੈਂਟ ਪੰਜਾਬ ਨੇ ਕੈਂਸਰ ਨਾਲ ਮਰਨਾ। ਆਹ ਮਾਰੂ ਤੁਹਾਨੂੰ ਪਾਣੀ, ਆਹ ਜ਼ਹਿਰਾਂ ਮਾਰਨਗੀਆਂ। ਜੇ ਹਲੇ ਵੀ ਨਾ ਉੱਠੇ ਤਾਂ ਤੁਸੀਂ ਜਮਾ ਖਤਮ ਹੋ ਜਾਓਗੇ। ਮੇਰੀ ਗੱਲ ਯਾਦ ਰੱਖਿਓ, ਘਰਾਂ 'ਚ ਬੈਠੇ ਹੀ ਮਰ ਜਾਓਗੇ। ਸੁਭਾਅ ਘਰਾਂ 'ਚ ਬੈਠ ਕੇ ਮਰਨ ਨਾਲੋਂ ਬਿਹਤਰ ਆ ਕਿ ਆਹ ਜ਼ਹਿਰਾਂ ਆਪਾਂ ਦਰਿਆਵਾਂ 'ਚ ਪੈਣੀਆਂ ਬੰਦ ਕਰੀਏ ਯਾਰ। ਤੁਸੀਂ ਦੇਖੋ, ਪਹਿਲੀ ਗੱਲ ਤਾਂ ਇਹ ਲਗਾਤਾਰ ਕਿੰਨਾ ਪਾਣੀ, ਲੱਖਾਂ ਲੀਟਰ ਪਾਣੀ, ਕਰੋੜਾਂ ਲੀਟਰ ਪਾਣੀ ਰੋਜ਼ ਧਰਤੀ ਹੇਠੋਂ ਕੱਢਦੇ ਨੇ ਬੋਰ ਕਰਕੇ, ਤੇ ਮੁੜ ਕੇ ਉਹਨੂੰ ਜ਼ਹਿਰ ਬਣਾ ਕੇ ਤੇ ਮੁੜ ਕੇ ਆ ਸਾਰਾ ਉਹ ਰੰਗ ਕੇ ਉਦੋਂ ਬਾਅਦ ਪਾ ਦਿੰਦੇ ਆ ਇਹ ਉਹ ਰੰਗਣ ਤੋਂ ਬਾਅਦ ਦਰਿਆਵਾਂ ਦੇ ਵਿੱਚ, ਸਤਲੁਜ ਦੇ ਵਿੱਚ, ਬੁੱਢੇ ਦਰਿਆ ਰਾਹੀਂ। ਸੋ ਇਸ ਕਰਕੇ ਅਸੀਂ ਭਰਾਵੋ ਚੌਵੀ ਅਗਸਤ ਨੂੰ ਪਰਸੋਂ ਵੱਡਾ ਇਕੱਠ ਰੱਖਿਆ ਵੇਰਕਾ ਪਲਾਂਟ ਦੇ ਕੋਲੇ ਨਹਿਰ ਦੇ ਪੁਲਾਂ ਦੇ ਉੱਤੇ। ਤੇ ਪੰਜਾਬੀਓ ਜੇ ਬਚਣਾ ਚਾਹੁੰਦੇ ਆ, ਜ਼ਹਿਰਾਂ ਬੰਦ ਕਰ ਦਿਓ ਓਏ। ਚਿੱਟਾ ਤੁਹਾਡੀ ਜਵਾਨੀ ਖਾ ਗਿਆ, ਚਿੱਟਣ ਦਾ ਚਿੱਟਾ ਤਾਂ ਉਹਨੂੰ ਮਾਰੂ ਜਿਹੜਾ ਆਪਦੇ ਆਪ ਜਾ ਕੇ ਲਾਊਗਾ, ਪੀਊਗਾ, ਟੀਕਾ ਲਾਊਗਾ। ਓਏ ਆ ਤੁਹਾਨੂੰ ਘਰਾਂ 'ਚ ਬੈਠੀ ਜ਼ਹਿਰ ਦੇਈ ਜਾਂਦੇ ਆ ਓਏ। ਆ ਜ਼ਹਿਰ ਦੇ ਟੀਕੇ ਆ ਅੱਤਵਾਦ ਨਾਲ ਤੁਹਾਨੂੰ ਮਾਰ ਰਿਹਾ। ਆਹ ਦੇਖੋ, ਆ ਜਿੰਨੇ ਬੰਦੇ ਇੱਥੇ ਖੜੇ ਆ ਸਾਰਿਆਂ ਨੂੰ ਦੇਖੋ ਪੁੱਛ ਐ ਇੱਥੇ ਤੁਸੀਂ ਆਪ ਆ ਕੇ ਮੰਜ਼ਰ ਦਿਓ। ਇੱਕ ਫੈਕਟਰੀ ਦਾ ਪਾਣੀ, ਇੱਕ ਫੈਕਟਰੀ ਦਾ ਜ਼ਹਿਰ ਆ ਇਹ।
ਇੱਥੇ ਹਜ਼ਾਰਾਂ ਡਾਈਂਗ ਫੈਕਟਰੀ ਆ ਜਿਹੜੀ ਲਗਾਤਾਰ ਜ਼ਹਿਰਾਂ ਪਾ ਰਹੀ ਆ। ਸੋ ਕੀ ਕਹਿਣਾ ਚਾਹੁੰਦੇ?
ਇਹ ਤਾਂ ਕਹਿੰਦੇ ਬਾਈ ਰੀਟਰੀਟ ਹੁੰਦਾ, ਰੀਟਰੀਟ ਆ ਜਿਹੜਾ ਚਿੱਟਾ ਆ ਰੀਟਰੀਟ।
ਹਾਂ, ਆਹ ਦੇਖੋ, ਇਹ ਕਹਿੰਦੇ ਆਹ ਟ੍ਰੀਟਮੈਂਟ ਲੱਗਿਆ, ਕਹਿੰਦੇ ਪਲਾਟ ਨੂੰ ਟ੍ਰੀਟ ਕਰਕੇ ਪਾਣੀ ਨੂੰ ਸਾਫ਼ ਕਰਕੇ ਪਾ ਰਹੇ ਆ।
ਹਾਂ ਦੇਖ ਲਓ।
ਆਹ ਦੇਖੋ, ਆਹ ਟ੍ਰੀਟ ਹੋਇਆ ਵਾ ਪਾਣੀ। ਆਹ ਦੇਖੋ ਕਿਵੇਂ ਝੱਗ, ਦੇਖੋ ਦਿਖਾ ਝੱਗ ਚੰਗੀ ਤਰ੍ਹਾਂ, ਝੱਗ ਦੇਖੋ ਕਿਵੇਂ ਉਬਲਦੀ ਆ ਵਿੱਚੋਂ।
ਹੂੰ ਮੁਸ਼ਕ ਆ ਰਿਹਾ, ਖੜਿਆ ਜਾ ਨਹੀਂ ਰਿਹਾ ਇੱਥੇ, ਇੰਨੀ ਜ਼ਿਆਦਾ ਮੁਸ਼ਕ ਆ ਰਿਹਾ।
ਹਾਂ,
ਤੁਸੀਂ
ਤੇ ਹਜ਼ਾਰਾਂ ਫੈਕਟਰੀਆਂ ਦਾ ਯਾਰ ਕਿੱਥੋਂ ਯਾਰ ਤੁਸੀਂ ਖਤਮ ਹੋਈ ਜਾਂਦੇ ਹੋ। ਰੱਬ ਦਾ ਵਾਸਤਾ, ਤੁਹਾਡੀਆਂ ਨਸਲਾਂ ਆਪਣੀਆਂ ਬਚਾਉਣ ਖਾਤਰ, ਆਪਣੇ ਜਵਾਕ ਬਚਾਉਣ ਖਾਤਰ ਉੱਠ ਖੜੋ ਓਏ, ਉੱਠ ਖੜੋ। ਬਾਰ-ਬਾਰ ਨਹੀਂ ਇਹ ਮੌਕੇ ਆਉਣੇ। ਸ਼ਰੇਆਮ ਇਹਨਾਂ ਦੀਆਂ ਸਰਕਾਰਾਂ, ਇਹਨਾਂ ਦੇ ਬੱਗੇ ਵਰਗੇ ਐਮਐਲਏ ਲੁਧਿਆਣੇ ਵਾਲੇ, ਗੋਗੀ ਵਰਗੇ, ਪੱਪੀ ਵਰਗੇ ਆਹ ਡਾਈਂਗਾਂ ਦੇ ਹੱਕ 'ਚ ਖੜੇ ਆ, ਆਹ ਉੱਨ ਰੰਗਣ ਵਾਲੀਆਂ ਫੈਕਟਰੀਆਂ ਦੇ ਹੱਕ 'ਚ ਖੜੇ ਸ਼ਰੇਆਮ ਸ਼ਰੇਆਮ ਡੀਸੀਆਂ ਨਾਲ ਮੀਟਿੰਗਾਂ ਕਰਾਉਂਦੇ ਆ। ਉਹ ਕਹਿੰਦਾ ਜੀ ਇਹ ਤਾਂ ਵਿਚਾਰੇ ਆ ਜੀ, ਇਹ ਤਾਂ ਬੇਕਸੂਰ ਆ ਜੀ। ਕਸੂਰਵਾਰ ਲੋਕ ਨੇ ਜਿਹੜੇ ਆਹ ਜ਼ਹਿਰਾਂ ਪਾ ਕੇ ਤੁਸੀਂ ਮਾਰ ਰਹੇ ਹੋ। ਆਹ ਦੇਖੋ, ਆਹ ਜਾਂਦਾ, ਇਹ ਬਿਲਕੁਲ ਆਹ ਫੈਕਟਰੀ ਚੋਂ ਨਿਕਲਦਾ ਪਾਣੀ ਹੈ, ਆਹ ਫੈਕਟਰੀ ਦੇ ਕੋਲੇ ਖੜੇ ਆ।
ਉਹ ਉੱਥੋਂ ਨਿਕਲਿਆ ਬਈ, ਉਹ ਜਿਹੜਾ ਨੀਲਾ ਜਿਹਾ ਉਹਦੇ ਵਿੱਚੋਂ ਆ ਰਿਹਾ।
ਉਹ ਉਹ ਆ ਜਿਹੜਾ ਅੰਦਰੋਂ ਆ ਰਿਹਾ ਨਾ ਪਰਲੇ, ਉਹ ਖੂਹ ਜਿਹਾ ਬਣਿਆ ਵਾ ਉੱਥੇ, ਉਹ ਖੂਹੇ ਦੇ ਵਿੱਚੋਂ ਦੀ ਆ ਪਾਣੀ ਨਿਕਲ ਕੇ ਆ ਰਿਹਾ ਹੈ।
ਹਾਂ ਉੱਥੇ।
ਸੰਭਲ ਜੋ, ਸੰਭਲ ਜੋ, ਆ ਜਾਓ, ਆ ਜਾਓ ਪੰਜਾਬੀਓ, ਉੱਠ ਕੇ ਆ ਜਾਓ। ਕੱਲਾ ਤੁਹਾਡੇ ਦਰਿਆ ਨਹੀਂ ਉਹ ਮਾਰਤੇ ਪਾਣੀ ਜ਼ਹਿਰਾਂ ਪਾ ਕੇ, ਕੈਮੀਕਲ ਜ਼ਹਿਰੀਲੇ ਪਾ ਕੇ। ਤੁਹਾਡੇ ਧਰਤੀ ਹੇਠਾਂ ਪੱਤਨਾਂ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਜ਼ਹਿਰ ਪਾਤੀ ਉਹਨੇ ਕਰ ਕਰਕੇ ਬੋਰ। ਉਹ ਪੱਤਨਾਂ ਜੋ ਕਿਵੇਂ ਸਾਫ਼ ਕਰੋਗੇ? ਹਜ਼ਾਰਾਂ ਸਾਲ ਚ ਨਹੀਂ ਸਾਫ਼ ਹੋਣੇ ਉਹ ਪਾਣੀ। ਆਓ ਉੱਠ ਕੇ ਆਪਣੇ ਦਰਿਆ ਬਚਾ ਲਈਏ, ਆਪਣੇ ਪੱਤਨਾਂ ਹੇਠ ਪਾਣੀ ਬਚਾ ਲਈਏ, ਜੇ ਆਪਣੀਆਂ ਨਸਲਾਂ ਜਿਉਂਦੀਆਂ ਰੱਖਣੀਆਂ। ਨਹੀਂ ਯਾਦ ਰੱਖਿਓ, ਇੱਕ ਰੇਗਿਸਤਾਨ ਬਣੂ ਪੰਜਾਬ। ਰੇਗਿਸਤਾਨ ਵੀ ਕਿਹੜਾ ਬਣੂਗਾ? ਬੜਾ ਜਿਹੜਾ ਜ਼ਹਿਰੀਲਾ ਰੇਗਿਸਤਾਨ ਹੋਊਗਾ ਜੀ, ਖਤਰਨਾਕ ਕੈਮੀਕਲ ਹੋਣਗੇ ਯੂਰੇਨੀਅਮ ਵਰਗੇ, ਜਿਹੜੇ ਸਦੀਆਂ ਤੋਂ ਤੱਕ ਤੇ ਮੈਂ ਕਹਿੰਦਾ ਕੋਈ ਨਾ ਬੱਚਾ ਪੈਦਾ ਹੋਵੇ ਤੇ ਨਾ ਕੋਈ ਫਸਲਾਂ ਪੈਦਾ ਹੋਣ। ਆ ਜ਼ਹਿਰਾਂ ਪਾ ਕੇ ਲਗਾਤਾਰ ਮਾਰਤਾ, ਆ ਗੰਦਗੀ ਤੁਹਾਨੂੰ ਪਾਈ ਜਾਂਦੇ। ਆਹ ਦੇਖੋ, ਆਹ ਪਾਣੀ ਪੀਂਦੇ ਹੋ ਤੁਸੀਂ, ਹਰੀਕੇ ਪੱਤਰੋਂ ਨਹਿਰਾਂ ਨਿਕਲਦੀਆਂ ਜਿਹੜੀਆਂ। ਸਰਹੰਦ ਨਹਿਰ ਵਾਲੇ ਸੁਣ ਲਓ, ਫਰੀਦਕੋਟ ਵਾਲਿਓ, ਮੋਗੇ ਮੁਕਤਸਰ ਵਾਲਿਓ, ਫਿਰੋਜ਼ਪੁਰ ਵਾਲਿਓ, ਲੁਧਿਆਣੇ ਵਾਲਿਓ, ਅਬੋਹਰ ਫਾਜ਼ਿਲਕਾ ਵਾਲਿਓ, ਉਹ ਰਾਜਸਥਾਨ ਦੇ ਲੋਕੋ ਤੁਸੀਂ ਵੀ ਸੁਣ ਲਓ। ਆਹ ਜ਼ਹਿਰ ਪੀਂਦੇ ਹੋ ਤੁਸੀਂ, ਆਹ ਜ਼ਹਿਰ ਆਏ ਉੱਬਲਦੀਆਂ। ਇੱਕ ਫੈਕਟਰੀ ਆ, ਮੈਂ ਵੇਖਦਾ ਹਜ਼ਾਰਾਂ ਫੈਕਟਰੀ ਇੰਨੀ ਜ਼ਹਿਰ ਪਾ ਰਹੀ ਆ। ਆਓ ਚੌਵੀ ਤਰੀਕ ਨੂੰ ਸਮਾਂ ਦਸ ਵਜੇ ਵੇਰਕਾ ਪਲਾਂਟ ਲੁਧਿਆਣੇ ਪਹੁੰਚ ਗਏ। ਪੁਲ ਦੇ ਨਹਿਰ ਦੇ ਉੱਤੇ, ਪੁਲ ਦੇ ਥੱਲੇ ਜਿਹੜੀ ਸੜਕ ਦਾ ਗਾਹਾਂ ਵੱਡਾ ਪੁਲ ਜਾਂਦਾ। ਸਰਕਾਰ ਨੂੰ ਦੱਸ ਗਏ ਵੀ ਇਹ ਇਹ ਜ਼ਹਿਰਾਂ ਹੁਣ ਹੋਰ ਨਹੀਂ ਚੱਲਣਗੀਆਂ, ਇਹ ਬੰਨ ਮਾਰਾਂਗੇ ਇਹਨਾਂ ਨੂੰ, ਬੰਨ ਅਸੀਂ ਆ ਕੇ ਆ ਨੱਕੇ ਮਾਰਨੇ ਆ ਪੰਜਾਬੀਓ, ਤੁਸੀਂ ਉੱਠ ਕੇ ਮਾਰਨੇ ਆ ਜ਼ਹਿਰਾਂ ਨੂੰ। ਆਓ ਉੱਠ ਕੇ ਆਪਾਂ ਇਹਨਾਂ ਜ਼ਹਿਰਾਂ ਨੂੰ ਬੰਦ ਕਰੀਏ।